ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿੱਦਾਂ, ਕੀ ਹਾਲ ਚਾਲ ਨੇ? ਮੈਂ ਤੁਹਾਡਾ ਆਪਣਾ sewak brar ਤੇ ਤੁਸੀਂ ਦੇਖ ਰਹੇ ਹੋ Malwa belt life in Cyprus. ਤੇ ਲਓ ਵੀ ਸੁਖਰਾਜ ਖੋਸਾ ਐਂਡ ਨਿਕਨੇਮ ਚੂਪਾ, ਤੇ ਬਾਈ ਨਾਲ ਕੋਈ ਆਪਣੀ ਜਾਂ ਜਾਤੀ ਦੁਸ਼ਮਣੀ ਨਹੀਂ ਹੈਗੀ ਵੀ ਆਪਾਂ ਇਹ ਬੰਦੇ ਨੂੰ ਟਾਰਗੇਟ ਕਰਨਾ ਗਾ, ਬਸ ਇਹ ਬੰਦੇ ਨੂੰ ਬਸ ਸਮਝਾਉਣਾ ਹੀ ਹੈਗਾ ਵੀ ਜੇ ਤੇਰੇ ਵਿੱਚ ਟੈਲੈਂਟ ਆ ਨਾ ਤੇ ਤੂੰ ਆਪਦੇ ਦਮ ਤੇ ਜੋ ਮਰਜ਼ੀ ਕਰ, ਹਨਾ। ਕਿਸੇ ਦੀ ਪਰਸਨਲ ਲਾਈਫ ਨੂੰ ਤੂੰ ਲੈ ਕੇ ਆ ਰਿਹਾ ਸੋਸ਼ਲ ਮੀਡੀਆ ਤੇ, ਤੇ ਯਾਰ ਉਹ ਦੇਖ ਹਨਾ, ਤੂੰ ਜਿਵੇਂ ਤੂੰ ਆਪਦਾ ਡੇਲੀ ਦਾ ਕੋਈ ਬਲੌਗ ਚਲਾ, ਜੇ ਤੇਰੇ 'ਚ ਦਮ ਹੋਊਗਾ ਤਾਂ ਲੋਕ ਪਸੰਦ ਕਰਨਗੇ, ਠੀਕ ਆ। ਤੂੰ ਕਿਸੇ ਦੀ ਯਾਨੀ ਕਿ ਵੀਡੀਓ ਲੈ ਕੇ ਆਉਣਾ ਚੱਕ ਕੇ, ਠੀਕ ਆ, ਫਿਰ ਉਹਨਾਂ ਦੇ ਤੂੰ ਕਮੈਂਟਬਾਜ਼ੀ ਕਰਦਾ ਗਾ। ਦੇਖ ਉਹਨਾਂ ਦੀ ਪਰਸਨਲ ਲਾਈਫ ਆ, ਉਹਨਾਂ ਨੇ ਜਿਹੜਾ ਚੈਨਲ ਬਣਾਇਆ ਉਹ ਹਨਾ ਇੱਦਾਂ ਬਣਾਇਆ ਹੈਗਾ ਵੀ ਉੱਤੇ ਬਲੌਗ ਹੀ ਪਾਉਣੇ ਆ ਡੇਲੀ ਡੇਲੀ ਉਹਨਾਂ ਨੇ, ਠੀਕ ਆ। ਉਹਦੇ ਵਿੱਚ ਉਹਨਾਂ ਨੇ ਆਪਣੀ ਰੀਅਲ ਲਾਈਫ ਦਿਖਾਉਣੀ ਆ, ਉਹਦੇ ਵਿੱਚ ਕੋਈ ਐਕਟਿੰਗ ਵਗੈਰਾ ਨਹੀਂ ਹੁੰਦੀ ਗੀ। ਜਿਵੇਂ ਤੂੰ ਆ, ਤੂੰ ਸ਼ੂਟ ਕਰਦਾ, ਤੂੰ ਹਨਾ ਸਟਾਰਟ ਕਰਨ ਲੱਗਿਆ ਐਕਟਿੰਗ ਵਗੈਰਾ ਕਰਦਾ ਗਾ ਵੀ ਮੈਂ ਇਹਤੇ ਆਹ ਰਿਐਕਟ ਕਰੂੰਗਾ, ਇਹਤੇ ਆਹ ਕਰੂੰਗਾ। ਉੱਦਾਂ ਉਹਨਾਂ ਦਾ ਉਹ ਕੰਮ ਨਹੀਂ ਵੀਰੇ ਹੈਗਾ, ਉਹਨਾਂ ਦਾ ਕੰਮ ਹੈਗਾ ਡੇਲੀ ਬਲੌਗਿੰਗ ਦਾ। ਜਿੱਦਾਂ ਲੋਕ ਉਹਨਾਂ ਨੂੰ ਪਸੰਦ ਕਰਦੇ ਆ, ਲੋਕ ਦੇਖਣਾ ਚਾਹੁੰਦੇ ਆ ਡੇਲੀ ਲਾਈਫ ਦੇ ਵਿੱਚ ਕੀ ਕਰਦੇ ਆ। ਤੂੰ ਗੌਰ ਕਰੀ ਜਿਹੜੀ ਅੱਜ ਵਾਲੀ ਵੀਡੀਓ ਨਾ, ਤੇ ਇਹ ਬੰਦੇ ਬੜੇ ਇਨੋਸੈਂਟ ਬੰਦੇ ਹੈਗੇ ਤੇ ਇੱਕ ਵਧੀਆ ਖੁਸ਼ਹਾਲ ਜ਼ਿੰਦਗੀ ਜੀ ਰਹੇ ਹੈਗੇ, ਪਰ ਤੁਹਾਡੇ ਵਰਗੇ ਲੋਕ ਹਨਾ ਇਹਨਾਂ ਨੂੰ ਜਿਉਣ ਨਹੀਂ ਦਿੰਦੇ ਹਨਾ। ਤੁਸੀਂ ਜਿਹੜੇ ਸਿਰੇ ਫੁੱਦੂ ਬੰਦੇ ਨਹੀਂ ਹੁੰਦੇ, ਜਿਹਨਾਂ ਨੂੰ ਆਪਾਂ ਪੰਜਾਬੀ ਦੇ ਵਿੱਚ ਗਾਂਡੂ ਕਹਿ ਦਿੰਦੇ ਹਾਂ, ਤੁਸੀਂ ਉਹਨਾਂ ਦੀ ਲਿਸਟ ਵਿੱਚੋਂ ਆਉਂਦੇ ਆਗੇ ਤੇ ਸਾਨੂੰ ਗਾਂਡੂਆਂ ਨੂੰ ਤੇ ਚੂਪਿਆਂ ਨੂੰ ਲੋਟ ਕਰਨਾ ਆਉਂਦਾ ਵੀ ਕਿੱਦਾਂ ਕਰਨਾ ਗਾ। ਤੇ ਫਿਰ ਜ਼ਿਆਦਾ ਟਾਈਮ ਨਹੀਂ ਲੈਂਦੇ, ਲਾਗੇ ਫਿਰ ਕਲਾਸ ਸੁਖਰਾਜ ਖੋਸੇ ਦੀ ਠੋਕਦੇ ਹਾਂ ਫਿਰ। ਤੇ ਅੱਜ ਵਾਲੀ ਜਿਹੜੀ ਵੀਡੀਓ ਸ਼ੂਟ ਕਰਨ ਜਾ ਰਹੇ ਹਾਂ, ਤੇ ਸੁਖਰਾਜ ਖੋਸੇ ਨੇ ਨਾ ਬੜੀ ਇਨੋਸੈਂਟ ਫੈਮਿਲੀ ਆ ਯਾਰ, ਬੜੀ ਨਾਈਸ ਆ, ਮੈਂ ਉਹਨਾਂ ਦੇ ਬਲੌਗ ਬਹੁਤ ਦੇਖਦਾ ਗਾ। ਤੇ ਪਰ ਉਹਨਾਂ ਦੀ ਜਾਤੀ ਲਾਈਫ ਨੂੰ ਲੈ ਕੇ ਬਾਈ ਨੇ ਜੋ ਵੀ ਕਮੈਂਟਬਾਜ਼ੀ ਕੀਤੀ ਹੈਗੀ, ਤੇ ਉਹ ਫਿਰ ਜਿੱਦਾਂ ਉਹਦੀ ਭਾਸ਼ਾ ਦੇ ਵਿੱਚ ਹਨਾ ਆਪਾਂ ਉਹਨੂੰ ਹੀ ਰਿਪਲਾਈ ਕਰਨਾ ਗਾ।
ਕੀ ਹਾਲ ਆ ਬਈ?
ਤੇ ਚਲੋ ਫਿਰ ਸਟਾਰਟ ਕਰਦੇ ਹਾਂ ਵੀਡੀਓ, ਦੇਖਦੇ ਹਾਂ। ਮੂੰਗਫਲੀ ਵੀ ਖਾਵਾਂਗੇ, ਠੀਕ ਆ, ਸਿਆਲ ਦਾ ਟਾਈਮ ਆਗਾ ਤੇ ਮੂੰਗਫਲੀ ਖਾਵਾਂਗੇ ਤੇ ਨਾਲ ਠੋਕਾਂਗੇ ਸੁਖਰਾਜ ਖੋਸਾ। ਤੇ ਬਾਈ ਨੇ ਸਟਾਰਟ ਕੀਤੀ ਹੈ ਵੀਡੀਓ, ਦੇਖਦੇ ਹਾਂ ਕੀ ਭੌਂਕਦਾ ਗਾ।
ਚੁਟਕੀ ਲੇਟ ਹੋ ਗਏ ਆ ਅਸੀਂ ਥੋੜੇ ਕੁ ਦਿਨ, ਤੇ ਚੁਟਕੀ ਵਾਲਾ ਅੱਜ ਗੇੜਾ ਮਾਰਾਂਗੇ, ਥੋੜਾ ਜਿਹਾ, ਥੋੜਾ ਜਿਹਾ ਨਹੀਂ ਪੂਰਾ ਹੀ ਮਾਰਾਂਗੇ। ਚੱਕਰ ਜੇ ਰਲੇ ਨਹੀਂ ਇਹਨਾਂ ਦੇ ਨਾਲ ਪੂਰੇ, ਨਹੀਂ ਤਾਂ ਜਿੱਦੇ ਆਪਾਂ ਬੁਗੜੀ ਵਰਗੀਆਂ ਫੜੀ ਰੱਖੀਆਂ ਉਹਦੇ ਨਾਲ ਹੀ ਅਗਲੇ ਦਿਨ ਹੀ ਇਰਾਦਾ ਸੀ ਮੇਰਾ, ਪਰ ਕੋਈ ਨਹੀਂ, ਉਹ ਵੀ ਮੈਂ ਤੁਹਾਨੂੰ ਦੱਸਦਾ ਆ। ਤੇ ਦੇਖਦੇ ਆ ਫਿਰ ਇਹਦੀ ਵੀ ਸੁਣਦੇ ਆ ਕਿੱਦੇ ਆਪਾਂ ਨੂੰ ਦੇਊਗੀ ਖੁਸ਼ਖਬਰੀ ਚੁਟਕੀ। ਡੋਰੇਮੋਨ ਪਤਾ ਨਹੀਂ ਕੀ ਛਿਨ ਛੁਨ ਛੈਣ ਪੈਦਾ ਕਰੂ। ਤੇ ਇਹ
ਠੀਕ ਆ, ਬੜਾ ਨਾਈਸ ਮੁੰਡਾ ਹੈਗਾ। ਤੇ ਉਹਨਾਂ ਦੀ ਜਿਹੜੀ ਵਾਈਫ ਉਹ ਪ੍ਰੈਗਨੈਂਟ ਹੈਗੀ, ਤੇ ਉਹਨਾਂ ਦੀ ਬਲੌਗਿੰਗ ਦੇ ਵਿੱਚ ਉਹਨਾਂ ਨੇ ਦਿਖਾਇਆ ਹੈਗਾ ਵੀ ਉਹ ਦਵਾਈ ਵਗੈਰਾ ਲੈ ਕੇ ਆਉਂਦੇ ਹੈਗੇ ਹਨਾ। ਤੇ ਬਾਈ ਜੀ ਉੱਥੇ ਭੌਂਕ ਰਹੇ ਨੇ, ਬਕਵਾਸ ਕਰ ਰਹੇ ਨੇ ਵੀ ਇਹ ਸ਼ਿਨਚੈਨ ਪੈਦਾ ਕਰੂਗੀ, ਡੋਰੀਮੋਨ ਪੈਦਾ ਪੈਦਾ ਕਰੂਗੀ। ਤੇ ਜਿੱਦਣ ਤੂੰ ਵਿਆਹ ਕਰਾਇਆ ਤੇ ਜਿੱਦਣ ਤੇਰੀ ਘਰ ਵਾਲੀ ਪ੍ਰੈਗਨੈਂਟ ਹੋ ਗਈ ਹਨਾ, ਉਹ ਇੱਕ ਚੱਲ ਵਰਤ ਦਿੰਦੇ ਆਪਾਂ ਸ਼ਬਦ, ਆਪਣਾ ਚੈਨਲ ਇੱਦਾਂ ਦਾ, ਉਹ ਇੱਕ ਘੂਸਾ ਪੈਦਾ ਕਰੂਗੀ ਤੇਰੇ ਵਰਗਾ, ਠੀਕ ਆ। ਕਹਿੰਦੇ ਹੁੰਦੇ ਜਿੱਦਾਂ ਦਾ ਤੂੰ ਆ ਉੱਦਾਂ ਦਾ ਹੀ ਤੇਰਾ ਭੈਣ ਚੋਦ ਘੂਸਾ ਪੈਦਾ ਹੋਊਗਾ। ਅਸੀਂ ਦੇਖਾਂਗੇ ਤੇਰੀ ਘਰ ਵਾਲੀ ਕਿੱਡਾ ਗਾ ਭੈਣ ਚੋਦ ਦੁਨੀਆ ਤੇ ਤੋਹਫਾ ਲੈ ਕੇ ਆਊਗੀ। ਨੋਰਮਲ ਜਿੱਦਾਂ ਵੀਰੇ ਸਭ ਸਭ ਹਨਾ ਹਰ ਇੱਕ ਮੈਰਿਜ ਕਰਵਾਉਂਦਾ ਗਾ ਤੇ ਉਹਨਾਂ ਦੇ ਜਵਾਕ ਹੁੰਦੇ ਆ, ਉੱਦਾਂ ਹੀ ਉਹਨਾਂ ਦੇ ਜਵਾਕ ਹੋ ਰਿਹਾ ਗਾ, ਠੀਕ ਆ। ਤੇ ਤੂੰ ਉਹਦੇ ਵਿੱਚ ਯਾਰ ਕੀ ਬਕਵਾਸ ਕਰੀ ਜਾਂਦਾ ਭੈਣ ਚੋਦ, ਤੈਨੂੰ ਜਮਾਂ ਹੀ ਯਾਰ ਸਾਲਾ ਭੋਰਾ ਵੀ ਨਹੀਂ ਪਤਾ ਹੈਗਾ ਵੀ ਕਿਸੇ ਦੀ ਤੂੰ ਪਰਸਨਲ ਲਾਈਫ ਨੂੰ ਲੈ ਕੇ ਤੇ ਤੂੰ ਉਹਦਾ ਭੌਂਕ ਰਿਹਾ ਗਾ, ਉਹਦਾ ਰਿਐਕਟ ਕੀ ਹੋਊ ਉਹਨਾਂ ਦੀ ਲਾਈਫ ਤੇ। ਵੈਸੇ ਕਹਿੰਦੇ ਨਾ ਤੇਰੇ ਵਰਗੇ ਭੌਂਕਣ ਦੇ ਨਾਲ ਕੋਈ ਉਹਨਾਂ ਦੇ ਫਰਕ ਨਹੀਂ ਪੈਂਦਾ, ਪਰ ਫਿਰ ਵੀ ਆਪਾਂ ਕੁੱਤਿਆਂ ਨੂੰ ਸੈੱਟ ਕਰਾਂਗੇ ਜਿਹੜੇ ਭੌਂਕਦੇ ਆ। ਜਿੱਦਾਂ ਤੇਰੀ ਘਰ ਵਾਲੀ ਪ੍ਰੈਗਨੈਂਟ ਹੋ ਗਈ ਨਾ, ਵੀਰ ਬਣ ਕੇ ਜ਼ਰੂਰ ਪੋਸਟ ਪਾਈ, ਅਸੀਂ ਦੇਖਾਂਗੇ ਕਿੱਡਾ ਕੁ ਹੀਰਾ ਪੈਦਾ ਕਰੂਗੀ। ਸਾਲਾ ਡੋਰੀਮੋਨ ਦਾ ਭੈਣ ਚੋਦ, ਤੈਨੂੰ ਸਾਲੇ ਪਤਾ ਨੀ ਗਾ ਇੱਕ ਕੁੜੀ ਦੀ ਕੀ ਇੱਜ਼ਤ ਕਰੀਦੀ ਆ, ਉਹ ਉਹਨੇ ਕੀ ਵਿਗਾੜਿਆ ਤੇਰਾ? ਤੈਨੂੰ ਕੋਈ ਚੰਗੀ ਨਹੀਂ ਕਹੀ, ਮਾੜੀ ਨਹੀਂ ਕਹੀ ਸਾਲੀ, ਉਹ ਆਪਦੀ ਲਾਈਫ ਦੇ ਵਿੱਚ ਵਧੀਆ ਖੁਸ਼ਹਾਲ ਆ ਕੇ ਸੈੱਟ ਆ। ਜੇ ਤੇਰੇ 'ਚ ਐਡਾ ਦਮ ਆ ਭੈਣ ਚੋਦਾ ਤੇ ਆਪਦੀ ਵੀਡੀਓ ਕੋਈ ਵਧੀਆ ਦਮ ਤੇ ਬਣਾ। ਚਲੋ ਗਾਂਹ ਦੇਖਦੇ ਹਾਂ।
ਖਾਂਦੀ ਆ। ਚੱਲ ਆ ਜਾ ਚੁਟਕੀ, ਦੱਸ।
ਉਹ ਵੀ ਮਿੱਤਰੋ, ਕਹਿੰਦੇ ਮਿੱਤਰੋ ਸਮੋਸੇ ਸਮੋਸੇ ਖੁਸ਼ਬੂ। ਉਹਨੇ ਉਹ ਵੇਚਤੇ ਭਰਾਵਾ ਆਪਣੇ ਵਾਲੇ ਜਿਹੜੇ ਕੱਢੇ ਸੀ, ਹੁਣ ਮੈਂ ਕਿਹਾ ਦੁਬਾਰਾ ਕੱਢ ਕੇ ਦੇ ਹੁਣ।
ਸਮੋਸੇ ਲਿਆ ਕੇ ਡਾਟ ਪਾਉਂਦਾ ਹੁੰਦਾ ਆ ਡੰਗਰ, ਸਮੋਸੇ ਸਮੋਸੇ, ਵੀ ਪਹਿਲਾਂ ਕਦੇ ਕਿਸੇ ਨੇ ਦੇਖੇ ਨਹੀਂ, ਬਸ ਗਵਾਂਢੀਆਂ ਨੂੰ ਦੱਸਣਾ ਆ ਵੀ ਪਤਾ ਲੱਗ ਗਿਆ ਵੀ ਅਸੀਂ ਸਮੋਸੇ ਖਾਂਦੇ ਆ। ਤੇ ਉਹ ਚੁਟਕੀ ਵਿਚਾਰੀ ਮੰਜੇ ਤੇ ਪਈ ਆ, ਉਹ ਦੀਂਦੀ ਨਹੀਂ ਮੰਜੇ ਤੇ ਪਈ। ਮੇਰੇ ਹਿਸਾਬ ਨਾਲ ਜੇ ਦਸ ਕੁ ਫੁੱਟ ਦੂਰੋਂ ਵੇਖੇਗੇ ਤਾਂ ਮੰਜਾ ਖਾਲੀ ਲੱਗੂਗਾ। ਵਿਚਾਰੀ ਪਈ ਸੀ ਦੁਖੀ ਹੋਈ, ਐਂ ਇਕੱਠੀ ਹੋਈ ਇੰਨੇ ਕੁ ਥਾਂ 'ਚ, ਤੇ ਹੁਣ ਉੱਠਣਾ ਪਊਗਾ ਉਹਨੂੰ ਸਮੋਸੇ ਖਾਣ ਲਈ। ਤੇ ਬਈ ਇਹ ਆਪਦੇ ਪ੍ਰੋਟੀਨ ਜਾਂ ਜਵਾਕ ਜੰਮਣ ਲਈ ਜਿਹੜੀਆਂ ਜਿਹੜੀਆਂ ਧਾਤਾਂ ਚਾਹੀਦੀਆਂ ਹੁੰਦੀਆਂ, ਉਹ ਚੁਟਕੀ ਸਮੋਸਿਆਂ ਨਾਲ ਹੀ ਪੂਰੇ ਕਰ ਲੈਂਦੀ ਆ। ਤੇ ਡਬਲਿਆਂ ਤੇ ਸੱਸ ਨੇ ਧਾਗੇ ਤਵੀਤ ਕਰਾ ਕੇ ਸਾਧਾਂ ਤੋਂ ਬੰਨ ਰੱਖਿਆ ਵੀ ਇਹਨੂੰ ਨਜ਼ਰ ਨਾ ਲੱਗੇ। ਉਹ ਇਹਨੂੰ ਨਜ਼ਰ ਕੀ ਲੱਗਣੀ ਆ ਭੈਣ ਦੇ ਨਾ, ਨਾਮ ਦੱਸਦੀ ਦੱਸਦੀ ਤਾਂ ਆਪਦਾ ਭੁੱਲ ਜਾਂਦੀ ਆ ਵੀ ਮੈਂ ਕੀ ਬੋਲਾਂ, ਇਹਨੂੰ ਨਜ਼ਰ ਨੇੜੇ ਲੱਗਦੀ ਇਹਨਾਂ ਦੇ।
ਮਿੱਤਰੋ।
ਉਹਦਾ ਨਾ ਘਰ ਵਾਲਾ ਜਾਣੀ ਕਿ ਸਮੋਸੇ ਲੈ ਕੇ ਆਉਂਦਾ ਹੈਗਾ, ਠੀਕ ਆ। ਆਪਾਂ ਨੋਰਮਲ ਹਰ ਇੱਕ ਲਾਈਫ ਦੇ ਵਿੱਚ ਇੱਦਾਂ ਹੁੰਦਾ ਹੀ ਆ। ਇਹ ਕਿਹੜਾ ਭੈਣ ਚੋ ਭੂਸਾ ਲੈ ਕੇ ਨਹੀਂ ਆਉਂਦਾ ਹੋਣਾ ਘਰੇ ਸਮੋਸੇ, ਇਹ ਵੀ ਲੈ ਕੇ ਆਉਂਦਾ ਹੋਊਗਾ, ਐਡੀ ਨਹੀਂ ਕੋਈ ਗੱਲ ਹੈਗੀ। ਤੇ ਉਹਨਾਂ ਦਾ ਪਰ ਚੈਨਲ ਇੱਦਾਂ ਦਾ ਬਲੌਗਿੰਗ ਕਰਦੇ ਹੈਗੇ, ਚਲੋ ਸਮੋਸੇ ਲੈ ਕੇ ਆਇਆ ਤੇ ਉਹਦੀ ਘਰ ਵਾਲੀ ਨੂੰ ਦਿਖਾਉਣ ਲੱਗ ਗਿਆ ਵੀ ਸਮੋਸੇ ਲਿਆਂਦੇ ਹੈਗੇ। ਤੇ ਦੇਖੋ ਸਭ ਤੋਂ ਵਧੀਆ ਗੱਲ ਤੇ ਸਿਆਣੀ ਗੱਲ, ਉਹਨਾਂ ਨੇ ਕੋਈ ਐਕਟਿੰਗ ਨਹੀਂ ਕੀਤੀ, ਜਿੱਦਾਂ ਸੀਗੇ ਨੋਰਮਲ ਉੱਦਾਂ ਉਹਨਾਂ ਨੇ ਦਿਖਾਇਆ ਵੀ ਅਸੀਂ ਕਿੱਦਾਂ ਇੰਜੋਏ ਕਰਦੇ ਹਾਂ ਨਾ, ਕਿੱਦਾਂ ਖਾਂਦੇ ਹਾਂ, ਕਿ ਜ਼ਰੂਰੀ ਨਹੀਂ ਹੁੰਦਾ ਹਰ ਇੱਕ ਥਾਂ ਬਹਿ ਕੇ ਆਪਾਂ ਵਧੀਆ ਤਰੀਕੇ ਦੇ ਨਾਲ, ਮੈਂ ਉਹੀ ਕਹੀ ਜਾਂਦਾ ਹੈ ਨਾ, ਇਹ ਜ਼ਰੂਰੀ ਥੋੜ੍ਹੀ ਹੁੰਦਾ ਗਾ ਵੀ ਯਾਰ ਵੀ ਕੋਈ ਬੰਦੇ ਦੀ ਕਿੱਦਾਂ ਖਾਣ ਦਾ ਤਰੀਕਾ ਹੁੰਦਾ, ਕੋਈ ਕਿੱਦਾਂ ਹੁੰਦਾ। ਸਾਲਾ ਤੂੰ ਜੱਜ ਕਰਨ ਨੂੰ ਤੂੰ ਭੈਣ ਚੋਦਾ, ਤੈਨੂੰ ਠੇਕਾ ਦਿੱਤਾ ਕਿਸੇ ਨੇ ਜਿਹੜਾ ਤੂੰ ਐਡਾ ਹਰੇਕ ਦੀ ਲਾਈਫ ਚੱਕ ਚੱਕ ਲਈ ਆਉਣਾ ਗਾ।
ਕੀ ਉਹਦੇ ਵਿੱਚ ਗਲਤ ਲੱਗਿਆ? ਤਿੰਨੇ ਜਣੇ ਸਮੋਸਾ ਖਾ ਰਹੇ ਆ ਵਧੀਆ, ਤੇਰੇ ਨਾਲ ਤਾਂ ਸੌ ਗੁਣਾ ਵਧੀਆ ਬਾਬਾ। ਤੈਨੂੰ ਇੱਕ ਗੱਲ ਦੱਸਾਂ, ਤੇਰੇ ਨਾਲ ਸੌ ਗੁਣਾ ਵਧੀਆ। ਤੇਰੇ ਵਾਂਗੂ ਭੈਣ ਦਾ ਯਾਰ ਉਹ ਕਿਸੇ ਨੂੰ ਨਿੰਦਦੇ ਨਹੀਂ, ਨਾ ਕਿਸੇ ਨੂੰ ਸਾਲਿਆ ਟਾਰਗੇਟ ਕਰਦੇ ਆ ਤੇ ਚੈਨਲ ਚਲਾਉਣ ਦੀ ਖਾਤਰ। ਇੱਕ ਗਰੀਬ ਘਰੋਂ ਪਰਿਵਾਰ ਆ, ਬਹੁਤ ਨਾਈਸ ਆ, ਬਹੁਤ ਘੈਂਟ ਪਰਿਵਾਰ ਆ, ਇਨੋਸੈਂਟ ਪਰਿਵਾਰ ਆ, ਪਰ ਤੇਰੇ ਵਰਗੇ ਘੂਸੇ ਉਹਨਾਂ ਨੂੰ ਨਾ ਭੈਣ ਦੇ ਯਾਰ ਜਿਉਣ ਨਹੀਂ ਦਿੰਦੇ। ਉਹਨਾਂ ਵਾਸਤੇ ਮੈਂ ਬਣਿਆ, ਠੀਕ ਆ। ਤੇ ਜਿੱਦਾਂ ਤੂੰ ਠੋਕੇਗਾ ਨਾ ਪੁੱਤ, ਉਦਾਂ ਹੀ ਤੇਰੇ ਪੈਣਗੀਆਂ। ਚੱਲ ਆਇਆ, ਸਮੋਸਾ ਤਾਂ ਤੇਰੇ ਪਾ ਪਾਤਾ ਅੰਦਰ, ਠੀਕ ਆ। ਉਹਨਾਂ ਨੇ ਸਮੋਸਾ ਖਾਧਾ ਸੀ, ਆਪਾਂ ਤੇਰੇ ਸਮੋਸਾ ਪਾਤਾ। ਚੱਲ ਆ ਜਾਏਗਾ ਅੰਦਰ, ਤੇਰੇ ਕੱਢ ਕੇ ਸਮੋਸਾ।
ਚੁਟਕੀ ਵਿਚਾਰੀ ਮੰਜੇ ਤੇ ਪਈ ਆ, ਉਹ ਦੀ
ਨਾ ਤੂੰ ਭੈਣ ਚੋਦਾ ਇੱਕ ਗੱਲ ਦੱਸ ਮੈਨੂੰ, ਤੂੰ ਹਰੇਕ ਦੇ ਸਾਲੇ ਪੁੱਠੇ ਨਾ ਧਰੀ, ਨਾ ਕਿਸੇ ਨੂੰ ਚੁਟਕੀ ਦੱਸਦਾ, ਕਿਸੇ ਨੂੰ ਕੁਛ ਦੱਸਦਾ। ਤੇਰਾ ਤੈਨੂੰ ਪਤਾ ਨਾਮ ਇੱਕ ਆਇਆ ਹੈਗਾ ਆਪਣੀ ਲਾਈਨ ਦੇ ਵਿੱਚ, ਸੁਖਰਾਜ ਚੂਪਾ। ਸਾਲਾ ਕਦੇ ਨਾ ਅਮਰੂਦ ਲਈ, ਤੈਨੂੰ ਮੈਂ ਪਿਛਲੀ ਵੀਡੀਓ 'ਚ ਵੀ ਕਿਹਾ ਸੀ, ਉਹ ਅਮਰੂਦ ਦੇ ਦੰਦੀ ਵੱਢ ਕੇ ਨਾਲ ਇਦਾਂ ਕਰ ਲਈ, ਠੀਕ ਆ। ਉਹਦੇ ਵਰਗਾ ਸਾਲਾ ਤੇਰਾ ਮੂੰਹ ਆ ਭੈਣ ਦਾ ਖਸਮਾ, ਤੂੰ ਚੁਟਕੀ ਕਹਿੰਦਾ ਗਾ, ਤੇਰਾ ਤੂੰ ਬਚ ਜਾ ਓਏ ਬਾਬਾ, ਤੇਰੇ ਪੈਣੀ ਆ। ਇੰਨੀ ਗੱਲ ਦੱਸਤੀ। ਐਡਾ ਦਮ ਰੱਖਦਾ ਨਾ ਸਾਲੇ, ਤੈਨੂੰ ਫੋਨ ਕੀਤਾ ਸੀ, ਠੀਕ ਆ, ਫੋਨ ਨਹੀਂ ਚੱਕਿਆ ਹੈਗਾ।
ਸਮੋਸੇ ਲਿਆ ਕੇ ਡਾਟ ਪਾਉਂਦਾ ਆਉਂਦਾ ਆ ਡੰਗਰ, ਚਮੋਸ਼ੇ ਚਮੋਸ਼ੇ ਵੀ ਪਹਿਲਾਂ ਕਦੇ ਕਿਸੇ ਨੇ ਦੇਖੇ ਨਹੀਂ, ਬਸ ਗਵਾਂਢੀਆਂ ਨੂੰ ਦੱਸਣਾ ਆ ਵੀ ਪਤਾ ਲੱਗ ਗਿਆ ਵੀ ਅਸੀਂ ਸਮੋਸੇ ਖਾਂਦੇ ਆ। ਤੇ ਉਹ ਚੁਟਕੀ ਵਿਚਾਰੀ ਮੰਜੇ ਤੇ ਪਈ ਆ, ਉਹ ਦੀਂਦੀ ਨਹੀਂ ਮੰਜੇ ਤੇ ਪਈ। ਮੇਰੇ ਹਿਸਾਬ ਨਾਲ ਜੇ ਦਸ ਕੁ ਫੁੱਟ ਦੂਰੋਂ ਵੇਖੇਗੇ ਤਾਂ ਮੰਜਾ ਖਾਲੀ ਲੱਗੂਗਾ। ਵਿਚਾਰੀ ਪਈ ਸੀ ਦੁਖੀ ਹੋਈ, ਐਂ ਇਕੱਠੀ ਹੋਈ ਇੰਨੇ ਕੁ ਥਾਂ 'ਚ, ਤੇ ਹੁਣ ਉੱਠਣਾ ਪਊਗਾ ਉਹਨੂੰ ਸਮੋਸੇ ਖਾਣ ਲਈ। ਤੇ ਬਈ
ਕੀ ਤੂੰ ਐਕਟਿੰਗ ਕਰਦਾ? ਵਿਚਾਰੀ ਮੰਜੇ ਤੇ ਪਈ ਸੀ, ਉਦਾਂ ਕਰਕੇ ਪਈ ਸੀ। ਕੀ ਆ ਯਾਰ ਬਾਬਾ, ਕਿੱਦਾਂ ਸਿਆਣਾ ਬੜਾ ਬੰਦਾ ਯਾਰ, ਪਰ ਲੱਗਦਾ ਨਹੀਂ ਸ਼ਕਲੋਂ ਤੂੰ ਸਿਆਣਾ। ਇਹ ਤਾਂ ਘੂਸਾ ਹੀ ਮੇਰੇ ਮੂੰਹ ਚੋਂ ਨਿਕਲ ਗਿਆ, ਮੈਨੂੰ ਮਾਫ ਕਰ ਦੇ, ਠੀਕ ਹੈ। ਗਾਂਹ ਆ ਜਾਓ।
ਬਈ ਇਹ ਆਪਦੇ ਪ੍ਰੋਟੀਨ ਜਾਂ ਜਵਾਕ ਜੰਮਣ ਲਈ ਜਿਹੜੀਆਂ ਜਿਹੜੀਆਂ ਧਾਤਾਂ ਚਾਹੀਦੀਆਂ ਹੁੰਦੀਆਂ, ਉਹ ਚੁਟਕੀ ਸਮੋਸਿਆਂ ਨਾਲ ਹੀ ਪੂਰੇ ਕਰ ਲੈਂਦੀ ਆ। ਤੇ ਡਬਲਿਆਂ ਤੇ ਸੱਸ ਨੇ ਧਾਗੇ ਤਵੀਤ ਕਰਾ ਕੇ ਸਾਧਾਂ ਤੋਂ ਬੰਨ ਰੱਖਿਆ ਵੀ ਇਹਨੂੰ ਨਜ਼ਰ ਨਾ ਲੱਗੇ। ਉਹ ਇਹਨੂੰ ਨਜ਼ਰ ਕੀ ਲੱਗਣੀ ਆ, ਭੈਣ ਦੇ ਨਾ ਨਾਮ ਦੱਸਦੀ ਦੱਸਦੀ ਤਾਂ ਆਪਦਾ ਭੁੱਲ ਜਾਂਦੀ ਆ ਵੀ ਮੈਂ ਕੀ ਬੋਲਾਂ, ਇਹਨੂੰ ਨਜ਼ਰ ਨੇੜੇ ਲੱਗਦੀ ਇਹਨਾਂ ਦੇ।
ਤੈਨੂੰ ਬੜਾ ਫਿਕਰ ਨਹੀਂ ਉਹਨਾਂ ਜਵਾਕ ਦਾ, ਜੰਮਣਾ ਉਹਨਾਂ ਨੇ, ਰੱਖਣਾ ਉਹਨਾਂ ਨੇ, ਪਾਲਣਾ ਉਹਨਾਂ ਨੇ, ਤੈਨੂੰ ਬੜਾ ਫਿਕਰ ਆ ਬਾਈ। ਤੂੰ ਅਗੇ ਉਹਨਾਂ ਦੇ ਪ੍ਰੋਟੀਨ ਕਿੱਥੋਂ ਪੂਰੇ ਹੋਣਗੇ, ਧਾਤਾਂ ਕਿੱਥੋਂ ਪੂਰੀਆਂ ਹੋਣਗੀਆਂ, ਤੂੰ ਭੈਣੀ ਹੋਣੀ ਹੈ ਯਾਰ। ਕਿਆ ਬਾਬਾ ਤੇਰਾ ਨਾ ਬਲੌਗ ਮੈਨੂੰ ਦੇਖ ਕੇ ਕਦੇ ਐਂ ਲੱਗਦਾ ਤੇਰੇ ਚਪੇੜਾਂ ਮਾਰਾਂ। ਪਹਿਲਾ ਇਨਾਮ ਸੁਖਰਾਜ ਖੋਸੇ ਦੇ ਜਿਹੜਾ ਕੁੱਟੂਗਾ ਹਨਾ, ਇਹਨੇ ਬਾਈ ਨੇ ਪੈਂਤੀ ਰੁਪਏ ਕਿਹਾ ਸੀ, ਆਪਾਂ ਸਾਢੇ ਪੈਂਤੀ ਰੁਪਏ ਦੇਵਾਂਗੇ ਜਿਹੜਾ ਸੁਖਰਾਜ ਖੋਸੇ ਨੂੰ ਕੁੱਟੂਗਾ। ਆ ਜਾਓ। ਉਹ ਧਾਗੇ ਦੇ ਪਤਾ ਕਦੋਂ ਬੰਨੇ ਪਿਆ ਹੈਂ? ਉਹ ਤੇਰੇ ਵਰਗੇ ਘੂਸਿਆਂ ਤੋਂ ਨਜ਼ਰ ਤੋਂ ਬਚਾਏ ਵੇ ਆ। ਤੇਰੇ ਵਰਗੇ ਘੂਸਿਆਂ ਦੀ ਨਜ਼ਰ ਬਹੁਤ ਮਾੜੀ ਹੁੰਦੀ ਆ, ਤਾਂ ਕਰਕੇ ਧਾਗੇ ਤੋਂ ਹੀ ਬੰਨੇ ਵੇ ਆ। ਕਹਿੰਦਾ ਨਾਮ ਦੱਸ ਦੱਸ ਦੀ ਭੁੱਲ ਜਾਣੀ ਕਿ ਨਜ਼ਰ ਲੱਗਣੀ ਹੈ ਕਿ ਤੂੰ ਤੂੰ ਸਾਫ਼ ਕਰਨਾ ਹੈਗਾ। ਤੈਨੂੰ ਕਿਹਨੇ ਠੇਕਾ ਦਿੱਤਾ?
ਤੈਨੂੰ ਕਿਹਨੇ ਡਿੱਕਾ ਦਿੱਤਾ? ਉਹਨਾਂ ਨੇ ਤੈਨੂੰ ਫੋਨ ਕੀਤਾ ਸੀਗਾ ਹੈਂ ਤੇ ਬਈ ਬਾਈ ਸਾਡੀ ਵੀਡੀਓ ਬਣਾ, ਐਵੇਂ ਚਵਲ ਮਾਰੀ ਜਾਂਦਾ ਭੈਣ ਚੋਦਾ।
ਬਿੱਜੂ ਆਪਦੀ ਭੈਣ ਨੂੰ ਸਮੋਸਾ ਨਹੀਂ ਖਾਣ ਦਿੰਦਾ, ਉਹ ਆਂਦੀ ਬੰਦ ਕਰ ਵਲੌਗ ਵੀ ਮੈਂ ਮੂੰਹ ਖੋਲਣਾ ਆ ਸਮੋਸਾ ਪਾਉਣ ਲਈ। ਨਾ ਕੀਤਾ ਨਹੀਂ ਇਹਨੇ, ਉਵੇਂ ਹੀ ਦਿਖਾਏ ਵੀ ਆਹ ਦੇਖੋ ਸੰਗ ਪਾੜੀ ਜਾਂਦੀ ਆ। ਤੇ ਉਹਨੂੰ ਚੱਲ ਇਹਨਾਂ ਦੀ ਕੁੜੀ ਨੂੰ ਤਾਂ ਮੱਤ ਹੈਗੀ ਆ, ਉਹ ਵਿਚਾਰੀ ਥੋੜਾ ਜਿਹਾ ਮੂੰਹ ਟੱਡਦੀ ਇੰਨਾ ਕੁ ਤੇ ਐਂ ਹੱਥ ਹੁੱਥ ਰੱਖ ਕੇ ਖਾਂਦੀ ਆ, ਉਹਨੂੰ ਅਕਲ ਹੈਗੀ ਆ ਖਾਣ ਦੀ। ਹੁਣੇ ਵੇਖੋ ਜੀ ਚੁਟਕੀ ਕਿਵੇਂ ਚੈਨਾ ਵਾਲੀ ਮਸ਼ੀਨ ਤਰ੍ਹਾਂ ਮੂੰਹ ਅੱਡਦੀ। ਇਹ ਡੰਗਰ ਨੂੰ ਵਲੌਗਿੰਗ ਦਾ ਵੀ ਵੀ ਨਹੀਂ ਪਤਾ ਵੀ ਕੀ ਹੁੰਦੀ ਆ। ਬਈ ਇਹ ਸਮੋਸੇ ਲਿਆਇਆ ਤੀਹ ਰੁਪਈਆਂ ਦੇ ਖੋਤਾ ਬਾਹਰੋਂ ਤੇ ਸਾਰਾ ਵਲੌਗ ਸਮੋਸੇ ਲਿਆ ਕੇ ਖਾਂਦਿਆਂ ਖਾਂਦਿਆਂ ਦਾ ਹੀ ਪੂਰਾ ਕਰਤਾ।
ਕਹਿੰਦਾ ਉਹ ਬਿੱਜੂ ਦੀ ਭੈਣ ਨੂੰ ਮੈਂ ਸਮੋਸਾ ਨਹੀਂ ਖਾਣ ਦਿੰਦਾ, ਹਨਾ? ਭੈਣ ਭਰਾਵਾਂ ਦਾ ਸਾਲਾ ਪਿਆਰ ਹੁੰਦਾ ਭੈਣ ਚੋਦਾ। ਤੈਨੂੰ ਇੱਕ ਗੱਲ ਸਮਝਾਵਾਂ, ਠੀਕ ਆ? ਉਹ ਸੌ ਭੈਣ ਭਰਾ ਆਪਸ ਵਿੱਚ ਹੀ ਮਜ਼ਾਕ ਕਰਦੇ ਹੁੰਦੇ ਆ, ਠੀਕ ਆ? ਅਸੀਂ ਤਾਂ ਬਥੇਰਾ ਆਪਦੀਆਂ ਭੈਣਾਂ ਨਾਲ ਮਜ਼ਾਕ ਕਰ ਦਿਆਂਗੇ, ਤੇਰੇ ਵਰਗੇ ਭੈਣ ਦਾ ਖਸਮਾਂ ਆਪਦੀਆਂ ਭੈਣਾਂ ਕੋਲ ਨਹੀਂ ਬਹਿੰਦੇ ਹੋਣੇ। ਸਾਲਾ ਉਹੀ ਭੈਣ ਦੇ ਚਵਲ ਮਾਰੀ ਜਾਂਦਾ ਯਾਰ। ਕਹਿੰਦਾ ਇਹਨੇ ਕੁੜੀ ਨੂੰ ਤਾਂ ਅਕਲ ਹੈਗੀ, ਉਹ ਹੱਥ ਉੱਤੇ ਰੱਖ ਕੇ ਸਮੋਸਾ ਏਦਾਂ ਖਾਂਦੀ ਆ। ਤੈਨੂੰ ਸਮੋਸਾ ਲਿਆ ਕੇ ਦੇਵਾਂਗੇ, ਤੈਨੂੰ ਖਵਾਉਣਾ ਨਹੀਂ, ਸਮੋਸੇ ਉੱਪਰ ਪਾ ਕੇ ਤੈਨੂੰ ਤੇਰੇ ਸਮੋਸਾ ਪਚਾਉਣਾ, ਠੀਕ ਆ? ਸਾਲਾ ਤੇਰਾ ਨਵਾਂ ਨਾਂ ਇੱਕ ਸਮੋਸਾ, ਸੁਖਰਾਜ ਖੋਸਾ ਸਮੋਸਾ। ਚਲੋ ਜੀ ਆ ਜਾਓ। ਕਹਿੰਦਾ ਬਾਈ ਵਰਗੇ ਨੇ ਸਮੋਸੇ ਲਿਆਂਦੇ, ਸਮੋਸੇ ਖਾਂਦੇ ਖਾਂਦੇ ਨੇ ਬਲੌਗ ਪੂਰਾ ਕਰਤਾ, ਕਹਿੰਦਾ ਸਬਸਕ੍ਰਾਈਬ ਕਰੋ। ਉਹਨਾਂ ਨੇ ਤਾਂ ਚੱਲ ਬਾਈ ਵਰਗੇ ਨੇ ਬਣਾ ਲਈ ਵੀਡੀਓ ਸਮੋਸਿਆਂ ਦੀ, ਖਾਂਦੇ ਖਾਂਦੇ ਨੇ ਉਹ ਕਰਤਾ। ਤੇ ਤੂੰ ਭੈਣ ਚੋਦਾ ਪੰਦਰਾਂ ਮਿੰਟ ਦੀ ਵੀਡੀਓ ਤੂੰ ਵੀ ਤਾਂ ਸਮੋਸੇ ਦੀ ਬਣਾਈ ਆ। ਗੱਲ ਤਾਂ ਸੇਮ ਹੀ ਆ, ਜੇ ਤੇਰੇ ਤੇ ਲਾਉਣੀ ਪੁੱਤ ਸਮੋਸੇ ਤੇ ਤੂੰ ਪੰਦਰਾਂ ਮਿੰਟ ਦੀ ਵੀਡੀਓ ਮੁਕਾਈ ਆ, ਕੋਈ ਚੱਜ ਦੀ ਗੱਲ ਤੂੰ ਵੀ ਨਹੀਂ ਕੀਤੀ। ਕੀ ਆ ਭੈਣ ਦਾ ਯਾਰ ਪੰਦਰਾਂ ਕੀ ਭੈਣ ਦਾ ਯਾਰ ਪੰਦਰਾਂ ਰੁਪਏ ਦੇ ਸਮੋਸੇ ਦੀ ਖਾਤਰ ਤੂੰ ਕਿਆ ਕੀ ਚਵਲ ਮਾਰੀ ਜਾਂਦਾ। ਤੈਨੂੰ ਸਮੋਸਾ ਖਵਾਵਾਂਗੇ ਤੇ ਤੇਰੀ ਪਚਾਵਾਂਗੇ ਕਾਕਾ ਆ ਜਾ।
ਦੇਖੋ ਜੇ ਬਈ ਆਲੂ ਉਲੂ ਜੇ ਅੜਦੇ ਇਹਨਾਂ ਦੀਆਂ ਵਰਾਸ਼ਾਂ 'ਚ।
ਹੂੰ ਤੂੰ ਦੱਸ ਕੀ ਕਹਿੰਦੀ ਸੀ?
ਰੱਬ ਜਾਣਦਾ।
ਆਲੇ ਵੀ ਰਲ ਗਈ ਉਹਦੇ ਨਾਲ, ਮੰਮੀ ਵੀ ਰਲ ਗਈ ਉਹਦੇ ਨਾਲ ਤੇ।
ਹੂੰ।
ਪਾ ਕੇ ਮੂੰਹ 'ਚ ਤੇ ਉਂਗਲਾਂ ਨਾਲ ਧੱਕ ਧੱਕ ਕੇ ਨੇੜੇ ਕਰਦੀ ਆ ਸੰਘ ਦੇ ਸਮੋਸਾ, ਵੀ ਤੂੰ ਪਹਿਲਾਂ ਹੀ ਉਹਨਾਂ ਦੇ ਹਿਸਾਬ ਨਾਲ ਮੂੰਹ 'ਚ ਪਾ ਲਾ ਵੀ ਤੇਰੇ ਦੰਦਾਂ ਨੂੰ ਵੀ ਤਕਲੀਫ ਨਾ ਆਵੇ। ਮੈਂ ਤੁਹਾਨੂੰ ਕਾਰਨ ਦੱਸਦਾ ਬਈ ਇਹਨੇ ਐਂ ਕਿਉਂ ਕੀਤਾ। ਇਹ ਤਿੰਨ ਜਣੇ ਤਿੰਨ ਸਮੋਸੇ ਇੱਕੋ ਥਾਲੀ 'ਚ ਗੁੰਨ ਕੇ ਖਾਣ ਲੱਗ ਪਏ। ਉਹ ਹੁਣ ਇਹਨੂੰ ਐਂ ਹੋਇਆ ਖੜਾ ਵੀ ਦੂਜੀ ਵੱਧ ਨਾ ਖਾ ਜੇ, ਭਰ ਭਰ ਕੇ ਆਏ ਨਾ ਐਂ ਭਰ ਭਰ ਕੇ ਮੁੱਕੀਆਂ ਤੇ ਅੰਦਰ ਸਿੱਟੀ ਜਾਂਦੀ ਆ ਵੀ ਟਪਾ ਲਾ ਜਿੰਨੇ ਕੁ ਟੱਪਦੇ ਆ। ਅੱਗੇ ਐਂ ਹੱਥ ਰੱਖ ਲੈ ਵੀ ਬਾਹਰ ਹੀ ਨਾ ਨਿਕਲੇ ਆਉਣ ਕਿਤੇ, ਉਹ ਸੇਵੀਆਂ ਵੱਟਣ ਵਾਲੀ ਘੋੜੀ ਨਹੀਂ ਹੁੰਦੀ ਉਹਦੇ ਵਾਲਾ ਹਾਲ ਬਣਿਆ ਪਿਆ ਵੀ ਉੱਤੋਂ ਨੱਪ ਨੱਪ ਕੇ।
ਠੀਕ ਆ, ਇਹਨੂੰ ਨਹੀਂ ਲੈ ਕੇ ਜਾਣਾ ਆਪਾਂ।
ਜਾ ਹੀ ਨਹੀਂ ਸਕਦੀ ਜਾ ਥੋੜਾ ਟੱਪਣ ਵਾਲੇ।
ਫੈਲ ਕੇ ਲੰਘ ਗਈ।
ਤੇਰੇ ਤਾਂ ਪਹਿਲਾਂ ਪੀੜ ਪੈ ਜਾਂਦੀ ਹੈ।
ਦੇਖ ਲਓ ਇਹਨੂੰ ਬਿੱਜੂ ਨੂੰ, ਸਾਰਿਆਂ ਦਾ ਇੱਕੋ ਹਾਲ ਹੀ ਆ। ਜਿਹੜੇ ਹਿਸਾਬ ਦੇ ਲੱਛਣ ਜੇ ਕਰਦਾ, ਮੈਨੂੰ ਐਂ ਲੱਗਦਾ ਇਹ ਕਿਸੇ ਗੋਲੀਆਂ ਕੈਪਸੂਲਾਂ ਦਾ ਸ਼ੌਕੀਨ ਆ ਬੰਦਾ।
ਯਾਰ ਉਹ ਹਨਾ ਬਾਈ ਸਮੋਸਾ ਖਾ ਰਿਹਾ ਹੈਗਾ, ਉਹਨੂੰ ਕਹਿੰਦਾ ਕਿ ਐਂ ਬਿੱਜੂ ਤੇ ਸਾਲਿਆ ਤੂੰ ਚੁੱਪਿਆ, ਉਹ ਰਿਐਲਿਟੀ ਦਿਖਾ ਲਿਆ ਦੀ ਲਾਈਫ ਦੇ ਵਿੱਚ ਕਿੱਦਾਂ ਰਹਿੰਦੇ ਆ, ਬੜੇ ਖੁਸ਼ ਆ ਗਏ, ਬੜੇ ਖੁਸ਼ ਮਸਾਜ ਬੰਦੇ ਆ ਗਏ ਹਨਾ। ਤੇਰੇ ਵਾਂਗੂ ਸਾਲਿਆ ਫਿਲਟਰ ਵਗੈਰਾ ਨਹੀਂ ਵਰਤਦੇ ਗੇ, ਜਾਂ ਸੋਚ ਕੇ ਨਹੀਂ ਬੈਠਦੇ ਕਿ ਇਹਦੀ ਬੇਇੱਜ਼ਤੀ ਕਰਾਂਗੇ। ਕਹਿੰਦੇ ਚੁਗਲੀ ਨਿੰਦਿਆ ਪਾਪ ਆ ਹਨਾ। ਤੇ ਆਹ ਜਿਹੜਾ ਤੂੰ ਕਰੀ ਜਾਣਾ ਨਾ, ਇਹ ਭੈਣ ਦਾ ਯਾਰ ਤੈਨੂੰ ਗਾਂਹ ਜਾ ਕੇ ਪਛਤਾਉਣਾ ਬਹੁਤ ਪੈਣਾ। ਜੇ ਤੂੰ ਚਾਰ ਪੈਸਿਆਂ ਦੀ ਖਾਤਰ ਕਿਸੇ ਦੀ ਲਾਈਫ ਤੇ ਬੋਲੀ ਤਾਂ ਜਾਂਦਾ ਗਾ ਹਨਾ, ਪਰ ਤੈਨੂੰ ਕਾਕਾ ਪਛਤਾਉਣਾ ਬਹੁਤ ਪੈਣਾ, ਤੇਰੇ ਕਿਸੇ ਨਾ ਕਿਸੇ ਨੇ ਕੁੱਟ ਦੇਣਾ ਤੈਨੂੰ, ਗਰੰਟੀ ਆ, ਮੈਂ ਲਿਖ ਕੇ ਦਿੰਦਾ। ਇਹੋ ਜਿਹੀ ਲਾਈਫ ਤੋਂ ਤੂੰ ਕੀ ਲੈਣਾ ਭੈਣ ਚੋਦਾ, ਚੱਜ ਦੇ ਵਲੌਗ ਬਣਾ ਜਿੰਨਾ ਟਾਈਮ ਤੂੰ ਹਟਦਾ ਨੀਗਾ ਹਨਾ। ਤੇਰਾ ਬਾਈ ਸੁਖਰਾਜ ਖੋਸੇ ਨੂੰ ਠੋਕਣ ਵਾਸਤੇ ਹੀ ਬੈਠਾ। ਉਹ ਸੱਚ ਇੱਕ ਗੱਲ ਹੋਰ, ਤੂੰ ਸਾਰੀਆਂ ਵੀਡੀਓ ਦੇ ਵਿੱਚ ਭੈਣ ਦਾ ਖਸਮਾ ਹਰੇਕ ਨੂੰ ਕਹਿੰਦਾ ਪ੍ਰੈਗਾ ਖਾਂਦੇ ਆ, ਸਿਗਨੇਚਰ ਖਾਂਦੇ ਆ, ਗੋਲੀਆਂ ਖਾਂਦੇ ਆ, ਤੇ ਜਿਸ ਹਿਸਾਬ ਨਾਲ ਤੇਰੇ ਲੱਛਣ ਆ ਭੈਣ ਚੋਦਾ, ਤੇਰਾ ਮੂੰਹ ਸਿਰ ਬਣਿਆ ਵਾ, ਗਰੰਟੀ ਆ ਤੂੰ ਗਿਆਰਾਂ ਬਾਰਾਂ ਪ੍ਰੈਗਾ ਖਾ ਕੇ ਬਹਿੰਦਾ ਹੋਏਗਾ, ਜਿਸ ਨਾਲ ਤੂੰ ਚਵਲ ਮਾਰਦਾ ਇੱਥੇ। ਤੂੰ ਦੇ ਕੇ ਉਹਨਾਂ ਭੈਣ ਚੋਦਾ ਉਹਨੂੰ ਪੈਸੇ ਦਿੰਦਾ ਉਹਨਾਂ ਨੂੰ ਵੀ ਲੈ ਕੇ ਆਓ। ਯਾਰ ਉਹਦੀ ਲਾਈਫ ਦੇ ਵਿੱਚ ਭੈਣ ਦਾ ਯਾਰ ਤੂੰ ਕਿਸੇ ਨੂੰ ਚੰਗੇ ਭਲੇ ਇਨਸਾਨ ਨੂੰ ਨਸ਼ੇ ਦਾ ਉਹਦੇ ਟੈਗ ਦੇਈ ਜਾਂਦਾ, ਚੰਗੀਆਂ ਗੱਲਾਂ ਇਹ? ਬਾਬਾ ਤੇਰੀ ਐਡੀ ਕੁ ਚਵਲ ਭੈਣ ਚੋ ਮੈਨੂੰ ਬਕਵਾਸ ਲੱਗਦੀ ਹੈ ਨਾ ਬਹੁਤ ਜ਼ਿਆਦਾ। ਮੈਂ ਦੋ ਤਿੰਨ ਵੀਡੀਓ ਦੇਖ ਲਈਆਂ ਇਹਨਾਂ ਦੀਆਂ, ਉਹ ਗੱਲ ਲੱਗਦਾ ਵਿੱਚੋਂ ਵਿੱਚ ਫੈਨਸ ਵਾਲੇ ਜੱਟ ਦੇ। ਭੈਣ ਦਾ ਯਾਰ ਜੇ ਤੂੰ ਉਹਨਾਂ ਦਾ ਫੈਨ ਆ ਨਾ, ਵੀਡੀਓ ਦੇਖਦਾ ਗਾ, ਤੇ ਤੂੰ ਤਾਂ ਉਹਨਾਂ ਤੇ ਗੱਲ ਕਰ ਰਿਹਾ ਗਾ, ਵਿੱਚੋਂ ਵਿੱਚ ਹੀ ਫੈਨਸ ਵਾਲੇ ਜੱਟ ਦੇ। ਦੱਬ ਕੇ ਰੱਖਿਓ ਕੰਮ, ਤੁਸੀਂ ਘਬਰਾਇਓ ਨਾ, ਤੁਹਾਡਾ ਭਰਾ ਤੁਹਾਡੇ ਨਾਲ ਆ।
ਪੈਟੀ ਖਾਣ ਦਾ ਬਹੁਤ ਜੀ ਕਰਦਾ ਹੈ।
ਬਲੌਗ ਦੀ ਸਟਾਰਟਿੰਗ।
ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਅੱਜ ਆਪਾਂ ਬਲੌਗ ਦੀ ਸਟਾਰਟਿੰਗ ਕਰਤੀ ਆ।
ਇੰਨੀ ਤਕੜੀ ਇੰਟਰੋ ਵਲੌਗ ਸਟਾਰਟ ਕਰਨ ਦੀ, ਸਤਿ ਸ੍ਰੀ ਅਕਾਲ ਤੇ ਨਾਲ ਗਿੱਡਾਂ ਪੂੰਝਦੀ ਐ ਸਤਿ ਸ੍ਰੀ ਅਕਾਲ ਬੋਲ ਕੇ। ਉਹ ਡੰਗਰੇ ਪੂਰਾ ਹਾਲ ਚਾਲ ਤਾਂ ਪੁੱਛ ਜੇ ਲੱਗ ਹੀ ਪਈਆਂ ਆਪਦੇ ਕਿ ਜਿੰਨੀ ਗੱਲ ਕਰਕੇ ਤੇ ਚੁੱਪ ਕਰ ਗਈ ਆ, ਪਰ ਧਿਆਨ ਸਾਰਾ ਉਧਰ ਆ ਪੈਟੀਆਂ 'ਚ। ਪੈਟੀਆਂ ਦੀ ਮੈਂ ਖਾਣੀਆਂ ਆ, ਘਰੋਂ ਲੈ ਕੇ ਤੜਕੇ ਤੜਕੇ ਉੱਠੀ ਤੇ ਘਰੋਂ ਲੈ ਕੇ ਦਸ ਰੁਪਈਆ ਐ ਮੁੱਠੀ 'ਚ ਗੋਲ ਕਰਕੇ ਐ ਫੜ ਕੇ ਤੇ ਹੱਟੀ ਵੱਲ ਨੂੰ ਗੋਲੀ ਹੋਈ ਜਾਂਦੀ ਆ ਵੀ ਮੈਂ ਪੈਟੀਆਂ ਲੈ ਕੇ ਆਉਂਗੀ। ਬਈ ਦੋਵੇਂ ਤਿੰਨੇ ਡੰਗ ਆਲੂਆਂ ਤੋਂ ਹੀ ਹੋਈ ਖੜੀ ਆ। ਉੱਥੋਂ ਲਿਆ ਕੇ ਇੱਕ ਪੈਟੀ ਤੇ ਘਰੇ ਲਿਆ ਕੇ ਖਾਊਗੀ ਤੇ ਘਰੇ ਜਵਾਕਾਂ ਦੇ ਡਾਟ ਕਢਾਊਗੀ, ਜਿਹੜੇ ਹੋਰ ਫਿਰਦੇ ਆ ਲੇਲੇ ਲੂਲੇ ਜੇ, ਉਹਨਾਂ ਨੂੰ ਦਿਖਾ ਦਿਖਾ ਖਾਊਗੀ।
ਉਹ ਨਾ ਦੋਨੇ ਜਣੇ ਤੁਰੇ ਜਾਂਦੇ ਹੈਗੇ ਤੇ ਉਹ ਕਹਿੰਦੇ ਵੀ ਮੈਂ ਪੈਟੀ ਖਾਣੀ ਆ, ਤੇ ਉਹ ਕਹਿੰਦਾ ਚੱਲ ਅਸੀਂ ਇੰਟਰੋ ਦੇ ਦੇ। ਉਹਨੂੰ ਥੋੜਾ ਜਿਹਾ ਬੁਲਾਇਆ ਹਨਾ ਵੀ ਕਿੱਦਾਂ ਗਾਇਸ ਠੀਕ ਹੋ, ਤੇ ਕਹਿੰਦਾ ਕਿ ਸਾਰਾ ਧਿਆਨ ਪੈਟੀਆਂ ਦੇ ਵਿੱਚ ਆ ਗਏ। ਤੂੰ ਭੈਣ ਦਾ ਯਾਰ ਤੂੰ ਕੀ ਮੈਂ ਤੂੰ ਕਰਨਾ ਕੀ ਹੈ ਯਾਰ, ਜੋ ਮਰਜ਼ੀ ਕਰਨ ਉਹ, ਚਾਹੇ ਪੈਟੀਆਂ ਖਾਣ ਚਾਹੇ ਸਮੋਸੇ ਖਾਣ, ਤੇ ਤੇਰੇ ਇੱਕ ਸਮੋਸਾ ਤੇ ਇੱਕ ਪੈਟੀ ਤੇਰੇ ਵਾਸਤੇ ਸਪੈਸ਼ਲ ਤਿਆਰ ਆ, ਠੀਕ ਆ। ਜਿੱਦਾਂ ਟੱਕਰਿਆ ਉੱਤੇ ਭਾਵਾਂਗੇ। ਤਾਂ ਨਾ ਜਿਵੇਂ ਜਵਾਕ ਨਹੀਂ ਕਰਦੇ ਹੁੰਦੇਗੇ ਵੀ ਜਦੋਂ ਨਿੱਕੇ ਜਵਾਕ ਕਰਦੇ ਹੁੰਦੇ ਅਸੀਂ ਪੈਟੀਆਂ ਲਿਆਂਦੀਆਂ ਉਹ ਲਿਆਂਦੀਆਂ, ਬਾਈ ਕਹਿੰਦਾ ਇਦਾਂ ਕਰਦੇ ਆ ਯਾਰ, ਉਹ ਬੱਚੇ ਹੀ ਆ।
ਕੋਈ ਚੱਕਰ ਨਹੀਂ, ਤੂੰ ਦੱਬ ਕੇ ਰੱਖੋ ਕੰਮ ਯਾਰ, ਇਹਦੇ ਲਈ ਮੈਂ ਬਹੁਤ ਆਂਗਾ, ਗਾਂਹ ਆਇਓ।
ਤੇ ਸੈਲਫ ਮਾਰੀਏ ਗੱਡੀ ਦੀ, ਦੇਖਦੇ ਸਟਾਰਟ ਹੁੰਦੀ ਕਿ ਨਹੀਂ। ਮੈਂ ਨਹੀਂ ਖਾਣਾ। ਲੈ ਚਾਬੀ ਵਿੱਚ ਹੀ ਆ, ਗੇਅਰ ਜਾ ਗੱਡੀ ਉਹਨੇ ਦੇਖੀ ਕਿੱਥੇ ਮਾਰਨੀ ਜਾ ਕੇ।
ਹਸਪਤਾਲ ਜਾਣ ਦਾ ਚਾਅ ਕਰੀ ਖੜੀ ਆ ਵੀ ਮੈਂ ਕਾਰ ਤੇ ਸ਼ਹਿਰ ਜਾਊਂਗੀ, ਮਰੂਤੀ ਜੀ ਤੇ ਮਾਰ ਮਾਰ ਕੇ ਟਾਕੀਆਂ ਤੇ ਵਿੱਚ ਵੜੀ ਬੈਠੀ ਆ। ਪਹਿਲਾਂ ਜਿਵੇਂ ਜਵਾਕ ਨਹੀਂ ਕਰਦੇ ਹੁੰਦੇ, ਕਿਤੇ ਜਾਣਾ ਹੋਵੇ ਤਾਂ ਮੋਟਰਸਾਈਕਲ ਦੀ ਅਗਲੀ ਟੈਂਕੀ ਤੇ ਚੜ੍ਹ ਕੇ ਬਹਿ ਜਾਂਦੇ ਵੀ ਅੱਗੇ ਬੈਠੂ, ਉਵੇਂ ਸਟੀਅਰਿੰਗ ਦੇ ਉੱਤੇ ਹੋਈ ਖੜੀ ਆਏ ਆਏ ਘੁੱਗੀ ਜਾਂਦੀ ਆ ਨਾਲ ਹੀ ਵੀ ਮੈਂ ਚਲਾਉਂਗੀ। ਤੇ ਬਈ ਘਰੇ ਹੀ ਬੈਠੀ ਬੈਠੀ ਨਾ ਡਰਾਈਵਰੀ ਸਿੱਖਦੀ ਆ ਐਂ ਚਲਾ ਚਲਾ ਕੇ, ਆ ਜਾ ਮੰਮੀ ਤੈਨੂੰ ਛੱਡਿਆ ਵਾਂ, ਫਿਰ ਮੰਮੀ ਨੂੰ ਛੱਡ ਕੇ ਆਉਂਦੀ ਜਵਾਕਾਂ ਤਰ੍ਹਾਂ। ਕਿਸੇ ਦਿਨ ਮਰੂਤੀ ਜੀ ਨੇ ਹੋ ਜਾਣਾ ਪਹਿਲੇ ਸੈਲਫ ਸਟਾਰਟ ਤੇ ਕਿਸੇ ਗਟਰ ਗੁਟਰ ਚ ਮੁੱਧੀ ਮਾਰੀ ਖੜੀ ਹੋਊਗੀ।
ਲਓ ਵੀ ਮਿੱਤਰੋ, ਕਹਿੰਦੇ ਹਸਪੀਟਲ ਵਾਲਾ ਕੰਮ ਨਿਬੇੜ ਕੇ ਆਪਾਂ ਆ ਗਏ ਹੁਣ ਇੱਧਰ, ਤੇ ਇੱਧਰ ਪੰਮੀ ਕੈਸ਼ ਕੱਢ ਰਹੀ ਪਿੱਛੇ ਤੇ ਪੈਸੇ। ਇਹ ਰਹਿਣ ਦੇ ਇੱਥੇ, ਇਹ ਰਹਿਣ ਦੇ ਮੇਨ।
ਉਹ ਬਈ ਸ਼ਹਿਰ ਦੇ ਵਿਚਾਲੇ ਮਰੂਤੀ ਜੀ ਦਾ ਬੋਨਟ ਚੱਕੀ ਖੜੀ ਆ ਚੁਟਕੀ ਵਿਚਾਰੀ, ਹਸਪਤਾਲ ਚੋਂ ਨਿਕਲੀ ਦਵਾਈ ਲੈ ਕੇ ਤੇ ਉਹ ਭੈਣ ਦੇਣੀ ਬੰਦ ਹੋ ਗਈ। ਹੁਣ ਚੱਕ ਕੇ ਬੋਨਟ ਉਹਦਾ ਤੇ ਸੈਲਫ ਦੀਆਂ ਤੇ ਬੈਟਰੀ ਵਾਲੀਆਂ ਤਾਰਾਂ ਟਾਈਟ ਕਰਕੇ ਸਟਾਰਟ ਕਰਵਾਈ ਜਾਂਦੀ ਆ ਵੀ ਗੇੜਾ ਪਾ ਉਹਨੂੰ ਅੰਦਰ ਬੈਠੇ ਨੂੰ ਆਂਦੀ ਏ। ਭੈਣ ਫੋਰਮੈਨ ਤਾਂ ਬਈ ਪੂਰੀ ਬਣ ਗਈ ਆ ਹਨਾ, ਘਰੇ ਘੁੱਕ ਘੁੱਕ ਕੇ ਸਟੀਅਰਿੰਗ ਤੇ। ਭੈਣ ਦੇਣਾ ਇਸ ਹਿਸਾਬ ਨਾਲ ਤਾਂ ਸਾਡੇ ਮੁਕਤਸਰ ਵਾਲਾ ਭੀਮਾ ਮਿਸਤਰੀ ਨੂੰ ਪਿੱਛੇ ਛੱਡ ਗਈ ਇਹ, ਤੇ ਉਹ ਡੋਰੇਮੋਨ ਵਿੱਚ ਬੈਠਾ ਆ ਮੇਰਾ ਸਾਲਾ ਸੈਲਫ ਮਾਰਨ ਲਈ ਵੀ ਡੰਗਰਾ ਇਹਨੂੰ ਬਾਲਣ ਨੂੰ ਕਿਉਂ ਲਿਆਉਣਾ ਆ ਜਦੋਂ ਤੈਨੂੰ ਪਤਾ ਵੀ ਇਹ ਨਹੀਂ ਚੱਲਦੀ ਕਰਦੀ, ਮੋਟਰਸਾਈਕਲ ਤੇ ਚੜਾ ਕੇ ਲਿਆ ਉਹਨੂੰ। ਇਹ ਕਿਹੜਾ ਭੈਣ ਦਾ ਨਾ ਦੋ ਫੁੱਟ ਥਾਂ ਲੈਂਦੀ ਆ, ਇੰਨੇ ਕੁ ਥਾਂ 'ਚ ਤਾਂ ਬਹਿ ਜਾਂਦੀ ਆ। ਬਾਹਲੀ ਗੱਲ ਆ, ਲਿਫਾਫੇ 'ਚ ਪਾ ਕੇ ਨਾਲ ਫੜ ਲਿਆ ਕਰੋ ਜੇ ਨਹੀਂ ਥਾਂ ਹੁੰਦਾ ਤਾਂ ਬਹਾਉਣ ਦਾ। ਤੇ ਉਹਨੂੰ ਵਿਚਾਰੀ YouTube ਦੀ ਇੰਨੀ ਵੱਡੀ ਸਟਾਰ ਤੇ ਸ਼ਹਿਰ ਦੇ ਵਿਚਾਲੇ ਖੜ ਕੇ ਉਹਦੀ ਬੇਇੱਜ਼ਤੀ ਕਰਾਈ ਜਾਂਦਾ ਕਾਰ ਬੰਦ ਕਰਾ ਕੇ।
ਕਹਿੰਦਾ ਜਦੋਂ ਅੱਗੇ ਜਾਣਾ ਹੁੰਦਾ ਜਵਾਕ ਨਹੀਂ ਕਰਦੇ ਹੁੰਦੇ, ਮੂਹਰੇ ਮੂਹਰਲੀ ਟੈਂਕੀ ਤੇ ਬੈਠਾਂਗੇ, ਅੱਗੇ ਬਹਿ ਕੇ ਜਾਵਾਂਗੇ। ਉਹਦੀ ਘਰ ਵਾਲੀ ਆ, ਜੋ ਮਰਜ਼ੀ ਕਰੇ। ਤੂੰ ਭੈਣ ਦਾ ਯਾਰ ਉਹਦਾ ਸਾਲਾ ਗਾ ਜਿਹੜਾ ਤੈਨੂੰ ਆਦੀ ਭੈਣ ਦਾ ਬੜਾ ਫਿਕਰ ਆ ਵੀ ਉਹ ਕਿੱਥੇ ਬਹਾ ਕੇ ਲੈ ਕੇ ਜਾਂਦਾ ਕਿੱਥੇ ਨਹੀਂ। ਉਹ ਨਾ ਗੱਡੀ ਸਟਾਰਟ ਕਰੀ ਤਾਂ ਗੱਡੀ ਸਟਾਰਟ ਨਹੀਂ ਹੁੰਦੀ। ਦੇਖੀ ਇਹਦਾ ਨਾ ਕਿੱਡਾ ਭੈਣ ਚੋ ਮੂਰਖ ਬੰਦਾ ਸਾਲਾ, ਵੀ ਤੇਰੇ ਕੋਲ ਚਲ ਹੋਊਗੀ ਫੋਰਚੂਨਰ ਹੋਊਗੀ, ਠੀਕ ਆ, ਤੂੰ ਬੜਾ ਯਾਰ ਤਕੜਾ ਹੋਇਆ ਕਰੋ, ਠੀਕ ਆ। ਉਹ ਜਿੰਨੇ ਜੋਗੇ ਸੀਗੇ ਉਹਨਾਂ ਕੋਲ ਆਪਦੀ ਹੱਕ ਦੀ ਮਿਹਨਤ ਦੀ ਕਮਾਈ ਆ, ਤੇਰੇ ਕੋਲ ਚਵਲ ਮਾਰ ਕੇ ਨਹੀਂ ਕਮਾਈ ਉਹਨਾਂ ਨੇ। ਸਾਲਾ ਲੈ ਮਰੂਤੀ ਦੀ ਮੱਚੀ ਜਾਂਦਾ ਭੈਣ ਚੋਦਾ, ਕੀ ਯਾਰ ਇਹ ਗਾਂਡੂ ਬੰਦੇ ਵੀ ਪਏ ਆ ਦੁਨੀਆਂ ਦੇ। ਰਾਹ ਦੇ ਵਿੱਚ ਨਾ ਗੱਡੀ ਉਹ ਲੈ ਕੇ ਜਾਂਦੇ ਉੱਥੇ ਤੇ ਨਾ ਉਹ ਹੋ ਜਾਂਦੀ ਹੈ, ਖਰਾਬ ਹੋ ਜਾਂਦੀ ਆ। ਕੀ ਕਹਿੰਦਾ ਕਿ YouTube ਦੀ ਏਡੀ ਸਟਾਰ ਕਹਿੰਦਾ ਐਂ ਖੜੀ ਆ ਕਿ ਡੰਗਰਾ ਅੱਗੇ ਬਾਲਣ ਕਾਹਤੋਂ ਲੈ ਕੇ ਆਂਦਾ। ਤੂੰ ਬਾਈ ਇੱਕ ਗੱਲ ਕਰ, ਆਪਦੀ ਭੈਣ ਨੂੰ ਨਾ ਦਾਜ ਦੇ ਵਿੱਚ ਫੋਰਚੂਨਰ ਦੇ ਦੀ ਇਹਨੂੰ, ਤੈਨੂੰ ਬਾਹਲਾ ਫਿਕਰ ਆ ਨਾ ਉਹਦਾ, ਤੇ ਹੁਣ ਤੇਰੀ ਭੈਣ ਆ ਇਹ, ਠੀਕ ਆ, ਤੂੰ ਆਪਦੀ ਭੈਣ ਨੂੰ ਬਾਹਲਾ ਨਹੀਂ ਦੇਖ ਸਕਦਾ ਹਨਾ ਮਰੂਤੀ ਤੇ ਜਾਂਦੇ ਨੂੰ, ਤੇ ਉਹਨਾਂ ਨੂੰ ਫੋਰਚੂਨਰ ਦੇ ਕੇ ਆਈ ਜਾਗਾ ਘਰੇ ਆ ਕੇ।
ਦੇਖ ਲਓ ਕਿੱਡੇ ਉਹ ਬੰਦੇ ਆ, ਉਹਨਾਂ ਨੇ ਯਾਰ ਉਹ ਚੀਜ਼ ਵੀ ਵਿੱਚ ਪਾਈ ਵੀ ਸਾਡੀ ਗੱਡੀ ਖਰਾਬ ਹੋ ਗਈ ਉੱਤੇ। ਕਿੰਨੇ ਡਾਊਨ ਟੂ ਅਰਥ ਬੰਦੇ ਆ ਉਹ। ਤੇ ਇਹਦੇ ਚਵਲ ਭੈਣ ਦੇ ਯਾਰ, ਲੈ ਉਹਨਾਂ ਦੀ ਗੱਡੀ ਦੇ ਮੱਚੀ ਜਾਂਦੇ, ਤੂੰ ਭੈਣ ਚੋਦਾ ਫੇਰੇ ਦੇਣੇ ਆ।
ਮੈਂ ਪੂਰੀ ਪਾਰਟੀ ਪੂਲਟੀ ਕੀਤੀ।
ਤੈਨੂੰ ਨੇ ਦਿੱਤੇ ਸਾਨੂੰ ਸੌ ਰੁਪਏ।
ਮੈਂ
ਅਸੀਂ ਲੈ ਸਮੋਸੇ ਯਾਰ, ਆਪਾਂ ਬੰਦੇ ਤਾਂ ਚਾਰ ਸਮੋਸੇ ਪੰਜ ਵੀ ਮੈਨੂੰ ਦੋ ਦੇ ਦੋ ਨਾ।
ਫੇਰ ਸਮੋਸੇ ਬਈ ਯਾਰ, ਦਵਾਈ ਦੀ ਜਗ੍ਹਾ ਤੇ ਇਹਨਾਂ ਨੂੰ ਡਾਕਟਰ ਨੇ ਸਮੋਸੇ ਹੀ ਦੱਸਤੇ ਵੀ ਪਾਣੀ ਨਾ ਲਈ ਚੱਲ ਤਿੰਨ ਟਾਈਮ। ਇੰਨਾ ਇਹ ਅੱਕਦੇ ਨਹੀਂ ਬਈ, ਮੈਦਾ ਤੇ ਆਲੂ ਖਾ ਖਾ ਕੇ ਭੈਣ ਦੇਣਾ। ਉਹ ਜਿਹੜੇ ਦੁਕਾਨ ਤੋਂ ਲੈ ਕੇ ਆਉਂਦੇ ਉਹਦੇ ਨਾਲ।